ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਇ ਭਾਏ ਵਿਗੁਚੀਐ, ਗਲ ਪਈ ਸੁਜਮ ਕੀ ਫਾਸ। ਜਿਹਾ ਬੀਜੈ ਸੋ ਲੁਨੈ, ਮਥੈ ਜੋ ਲਿਖਿਆਸ। ਰੈਨ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਸਿੰਘਾਸਨ ਦੇ ਮਾਲਕ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਆਪ ਜੀਆਂ ਨੇ ਗੁਰੂ ਕੀ ਬਾਣੀ ਦੇ ਕੀਰਤਨ ਦਾ ਆਨੰਦ ਮਾਣਿਆ ਹੈ। ਆਓ ਹੁਣ ਸਮਾਂ ਹੋਇਆ ਜਿਹੜਾ ਅੱਜ ਹਾੜ ਦੇ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਉਸ ਮਹੀਨੇ ਦਾ ਪਾਠ ਆਪ ਜੀਆਂ ਨੇ ਬਾਰਾਂ ਮਾਹ ਮਾਝ ਦੇ ਵਿੱਚੋਂ ਸਰਵਨ ਕੀਤਾ ਹੈ। ਆਪਾਂ ਕੁਝ ਸਮਾਂ ਜੋ ਸਤਿਗੁਰਾਂ ਨੇ ਇਸ ਮਹੀਨੇ ਦੇ ਰਾਹੀਂ ਸਾਡਾ ਭਲਾ ਕਰਨ ਵਾਸਤੇ, ਸਾਡੇ ਜੀਵਨ ਨੂੰ ਸੁਖੀ ਬਣਾਉਣ ਵਾਸਤੇ ਉਪਦੇਸ਼ ਦੀ ਦਾਤ ਦਿੱਤੀ ਏ, ਆਪਾਂ ਕੇਵਲ ਅੱਖਰੀ ਅਰਥ ਕਰਕੇ ਇਸ ਪਾਵਨ ਪਵਿੱਤਰ ਹੁਕਮਨਾਮੇ ਮਹੀਨੇ ਦੀ ਵਿਚਾਰ ਨੂੰ ਸਮਝਣਾ ਹੈ। ਆਪ ਸੰਗਤ ਗੁਰੂ ਕੀ ਬਾਣੀ ਦੀ ਕਥਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਔਰ ਬਹੁਤ ਜ਼ਿਆਦਾ ਸਤਿਕਾਰ ਵੀ ਕਰਦੇ ਹੋ। ਸਤਿਗੁਰੂ ਕਿਰਪਾ ਕਰਨ ਜੋ ਹਾੜ ਦਾ ਮਹੀਨਾ ਆਰੰਭ ਹੋਇਆ, ਆਪ ਸਮੂਹ ਸੰਗਤ ਵਾਸਤੇ ਸੁਖਦਾਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਤਿਗੁਰੂ ਇਹ ਮਹੀਨਾ ਆਪ ਸੰਗਤ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਬਤੀਤ ਕਰਾ ਲੈਣ। ਆਓ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰੋ, ਕੁਝ ਸਮੇਂ ਵਾਸਤੇ ਇਸ ਮਹੀਨੇ ਦੇ ਉਪਦੇਸ਼ ਵਿਚਾਰ ਨੂੰ ਸਮਝੀਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿਨਾ ਪਾਸ। ਸਤਿਗੁਰੂ ਕਹਿੰਦੇ ਹਾੜ ਦਾ ਮਹੀਨਾ ਉਹਨਾਂ ਲਈ ਅੱਤ ਦਾ ਤਪਸ਼ ਵਾਲਾ ਹੈ। ਇੱਕ ਤੇ ਹਾੜ ਦੇ ਮਹੀਨੇ ਵਿੱਚ ਬਾਹਰੋਂ ਅੱਤ ਦੀ ਤਪਸ਼, ਅੱਤ ਦੀ ਗਰਮੀ ਪੈਂਦੀ ਏ। ਜਦੋਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਤੇ ਤੱਤੀਆਂ ਹਵਾਵਾਂ, ਲੋ ਤੱਤੀ ਚੱਲਦੀ ਏ, ਗੁਰਮੁਖੋ ਫਿਰ ਅੱਤ ਦੀ ਗਰਮੀ ਹੋ ਜਾਂਦੀ ਏ। ਇਸ ਬਾਹਰੀ ਗਰਮੀ ਤੋਂ ਤੇ ਬੰਦਾ ਬਚਣ ਵਾਸਤੇ ਕਈ ਵਾਰੀ ਪਹਾੜੀ ਇਲਾਕਿਆਂ ਵਿੱਚ ਚਲਾ ਜਾਂਦਾ ਹੈ। ਕੁਝ ਲੋਕ ਦਰਿਆਵਾਂ ਦੇ ਕਿਨਾਰੇ ਤੇ ਆਪਣਾ ਵਸੇਬਾ ਕਰ ਲੈਂਦੇ ਨੇ ਇਸ ਗਰਮੀ ਤੋਂ ਬਚਣ ਵਾਸਤੇ, ਤੇ ਕੁਝ ਲੋਕ ਛਾਂਦਾਰ ਦਰਖਤਾਂ ਦੇ ਹੇਠਾਂ ਜਾ ਬੈਠਦੇ ਨੇ ਇਸ ਅੱਤ ਦੀ ਗਰਮੀ ਤੋਂ ਬਚਣ ਵਾਸਤੇ।
ਤੇ ਅੱਜ ਦੇ ਯੁੱਗ ਅੰਦਰ ਗੁਰਮੁਖੋ ਅਸੀਂ ਆਪਣੇ ਘਰਾਂ, ਕਮਰਿਆਂ ਵਿੱਚ, ਗੱਡੀਆਂ ਵਿੱਚ ਏਸੀ ਲਾ ਲੈਂਦੇ ਹਾਂ। ਇਹ ਤੇ ਹੈ ਤਨ ਦੀ ਗਰਮੀ ਤੋਂ ਬਚਣ ਵਾਸਤੇ ਮਨੁੱਖ ਨੇ ਪੂਰੇ ਪ੍ਰਬੰਧ ਕਰ ਲਏ, ਪਰ ਜਿਹੜੀ ਗੱਲ ਸਤਿਗੁਰੂ ਗੁਰੂ ਅਰਜਨ ਦੇਵ ਜੀ ਇਸ ਹਾੜ ਮਹੀਨੇ ਰਾਹੀਂ ਦੱਸ ਰਹੇ ਨੇ, ਮਹਾਰਾਜ ਕਹਿੰਦੇ ਉਹ ਹੈ ਅੰਦਰ ਦੀ ਤਪਸ਼। ਤੇ ਅੰਦਰ ਕਈ ਤਰ੍ਹਾਂ ਦੀ ਅੱਗ ਹੈ, ਜਿਹਨੂੰ ਮਹਾਰਾਜ ਕਹਿੰਦੇ ਕੇਤੇ ਪਵਨ ਪਾਣੀ ਵੈਸੰਤਰ, ਕਈ ਤਰ੍ਹਾਂ ਦੀ ਅੱਗ ਹੈ। ਇਸ ਅੱਗ ਦਾ ਵੀ ਗੁਰਮੁਖੋ ਗੁਰਬਾਣੀ ਵਿੱਚ ਕਈ ਤਰ੍ਹਾਂ ਦੇ ਨਾਲ ਜ਼ਿਕਰ ਆਇਆ ਹੈ, ਪਰ ਆਪਾਂ ਸੀਮਤ ਸਮੇਂ ਵਿੱਚ ਰਹਿ ਕੇ ਵਿਚਾਰ ਕਰਨੀ ਏ। ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿੰਨਾ ਪਾਸ। ਹਾੜ ਦਾ ਮਹੀਨਾ ਉਹਨਾਂ ਵਾਸਤੇ ਅੰਦਰੋਂ ਅੱਤ ਦਾ ਤਪਸ਼ ਵਾਲਾ ਹੈ, ਜਿਨ੍ਹਾਂ ਕੋਲ ਵਾਹਿਗੁਰੂ ਪਰਮਾਤਮਾ ਦੀ ਯਾਦ ਨਹੀਂ, ਜਿਹੜੇ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਨਹੀਂ ਜਪਦੇ। ਬਾਹਰੀ ਤੌਰ ਤੇ ਭਾਵੇਂ ਉਹਨਾਂ ਕੋਲ ਸਭ ਕੁਝ ਹੈ। ਮਹਾਰਾਜ ਕਹਿਣ ਲੱਗੇ ਬਾਹਰੀ ਤੌਰ ਤੇ ਤੇ ਬੰਦਾ ਵੇਖੋ ਆਪਣਾ ਇੰਨਾ ਸੁੰਦਰ ਘਰ ਬਣਾ ਲਏ, ਉਸ ਘਰ ਦੇ ਆਲੇ ਦੁਆਲੇ ਗੁਰਮੁਖੋ ਪਾਣੀ ਦੀਆਂ ਜਿਹੜੀਆਂ ਖਾਈਆਂ ਪੁੱਟ ਲਵੇ, ਜਾਂ ਅੱਤ ਦੀ ਬਰਸਾਤ ਪਵੇ, ਪਾਣੀ ਭਰਿਆ ਹੋਵੇ ਤੇ ਜਿਹੜੀ ਹਵਾ ਚੱਲ ਰਹੀ ਹੋਵੇ ਉਹ ਗੁਰਮੁਖੋ ਪਾਣੀ ਨੂੰ ਖਹਿ ਕੇ ਅੱਤ ਦੀ ਠੰਡੀ ਹੋਵੇ, ਤੇ ਜਿਸ ਸੇਜਾ ਤੇ ਬੰਦਾ ਸੌਂਦਾ ਹੋਵੇ ਉਹ ਸੋਨੇ ਦੀ ਬਣੀ ਹੋਵੇ, ਉਹ ਸੇਜਾ ਉਹ ਸੋਨੇ ਦੀ ਬਣੀ ਹੋਵੇ, ਉਹਨੂੰ ਹੀਰੇ ਤੇ ਲਾਲਾਂ ਨਾਲ ਜੜਿਆ ਹੋਵੇ। ਬੰਦੇ ਨੇ ਭਾਵੇਂ ਅੱਤ ਦੇ ਮਹਿੰਗੇ ਕੱਪੜੇ ਪਾਏ ਹੋਣ, ਸਾਲੂ ਪਾਇਆ ਹੋਵੇ ਸੁਹਾਗ ਦਾ, ਮਹਾਰਾਜ ਕਹਿਣ ਲੱਗੇ ਜੇ ਪਤੀ ਪਰਮਾਤਮਾ ਦਾ ਨਾਮ ਕੋਲ ਨਹੀਂ, ਜੇ ਪਰਮਾਤਮਾ ਅੰਦਰ ਨਹੀਂ ਨਾ ਵਸਿਆ, ਤੇ ਇਹ ਸਭ ਕੁਝ ਅੱਤ ਦਾ ਤਪਸ਼ ਵਾਲਾ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ, ਸੇਜੜੀਆਂ ਸੋਇਨ ਹੀਰੇ ਲਾਲ ਜੁੜੰਦੀਆਂ, ਸੁਭਰ ਕੱਪੜ ਭੋਗ, ਨਾਨਕ ਪਿਰੀ ਵਿਹੂਣੀ ਤਤੀਆ। ਪਰਮਾਤਮਾ ਦੇ ਨਾਮ ਤੋਂ ਬਿਨਾਂ ਅੱਤ ਦੀਆਂ ਤਪਸ਼ ਵਾਲੀਆਂ। ਮਹਾਰਾਜ ਕਹਿਣ ਲੱਗੇ ਇੱਥੋਂ ਤੱਕ ਜੇ ਚੰਦਰਮਾ ਦੀ ਰਾਤ ਨੂੰ ਠੰਡਾ ਮੰਨਿਆ ਗਿਆ ਹੈ, ਜੇ ਬੰਦੇ ਦੇ ਅੰਦਰ ਤਪਸ਼ ਹੈ, ਅੰਦਰੋਂ ਬੰਦਾ ਤਪਿਆ ਹੋਇਆ ਹੈ, ਅੰਦਰ ਕਈ ਪ੍ਰਕਾਰ ਦੀ ਅੱਗ ਲੱਗੀ ਏ ਤੇ ਬਾਹਰਲੀ ਠੰਡਕ ਉਹਨੂੰ ਠੰਡ ਨਹੀਂ ਦੇ ਸਕਦੀ, ਭਾਵੇਂ ਚੰਦਰਮਾ ਦੀ ਠੰਡੀ ਰਾਤ ਹੋਵੇ। ਮਹਾਰਾਜ ਕਹਿਣ ਲੱਗੇ ਜਿਵੇਂ ਚੰਦਨ ਅੱਤ ਦਾ ਠੰਡਾ ਹੈ, ਜ਼ਹਿਰੀਲੇ ਸੱਪ ਆਪਣੇ ਜ਼ਹਿਰ ਦੀ ਤਪਸ਼, ਜ਼ਹਿਰ ਦੀ ਅੱਗ ਨੂੰ ਠੰਡਾ ਕਰਨ ਵਾਸਤੇ ਉਹ ਵੀ ਗੁਰਮੁਖੋ ਚੰਦਨ ਦੇ ਨਾਲ ਜਾ ਕੇ ਲਿਪਟ ਜਾਂਦੇ ਨੇ।
ਪਰ ਮਹਾਰਾਜ ਕਹਿਣ ਲੱਗੇ, ਬੰਦਿਆ ਤੂੰ ਚੰਦਨ ਕੋਲ ਵੀ ਚਲਾ ਜਾਏ, ਤੇਰੇ ਅੰਦਰ ਦੀ ਤਪਸ਼ ਨਹੀਂ ਜੇ ਮਿਟਣੀ। ਮਹਾਰਾਜ ਕਹਿਣ ਲੱਗੇ, ਸਰਦੀ ਅੱਤ ਦੀ ਪੈਂਦੀ ਹੋਵੇ, ਅੱਤ ਦਾ ਕੋਰਾ ਪੈਂਦਾ ਹੋਵੇ, ਬਰਫੀਲੀਆਂ ਰਾਤਾਂ ਬਰਫੀਲੇ ਦਿਨ ਹੋਵਣ, ਪਰ ਤੇਰੇ ਅੰਦਰ ਦੀ ਤਪਸ਼ ਨੂੰ ਉਹ ਵੀ ਨਹੀਂ ਮਿਟਾ ਸਕਦੇ। ਅੰਦਰ ਦੀ ਤਪਸ਼ ਮਿਟਣੀ ਏ ਪਰਮਾਤਮਾ ਵਾਹਿਗੁਰੂ ਪਰਮੇਸ਼ਵਰ ਦੇ ਨਾਲ ਜੁੜ ਕੇ ਜਾਂ ਉਸ ਪਰਮਾਤਮਾ ਦੇ ਨਾਲ ਜੁੜਿਆਂ ਹੋਇਆਂ ਦੀ ਸੰਗਤ ਕਰਕੇ। ਬਾਣੀ ਵਿੱਚ ਮਹਾਰਾਜ ਲਿਖਦੇ ਨੇ, ਨਹਿ ਸੀਤਲੰ ਚੰਦਰ ਦੇਵਹਿ, ਨਹਿ ਸੀਤਲੰ ਬਾਵਨ ਚੰਦ ਨਹਿ, ਨਹਿ ਸੀਤਲੰ ਸੀਤੁਰ ਤੇਨ, ਨਾਨਕ ਸੀਤਲੰ ਸਾਧ ਸੁਵਜ ਨਹਿ। ਜਿਹਨੂੰ ਬਾਣੀ ਵਿੱਚ ਪੜ੍ਹਦੇ ਆ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲ ਪਰਮਾਤਮਾ ਦੀ ਯਾਦ ਨਹੀਂ, ਹਾੜ ਦਾ ਮਹੀਨਾ ਉਹਨਾਂ ਵਾਸਤੇ ਅੰਦਰੋਂ ਵੀ ਅੱਤ ਦਾ ਤਪਸ਼ ਵਾਲਾ ਹੈ। ਜਿਹਨੂੰ ਗੁਰੂ ਨਾਨਕ ਦੇਵ ਜੀ ਸ਼੍ਰੀ ਰਾਗ ਦੇ ਪਹਿਲੇ ਸ਼ਬਦ ਵਿੱਚ ਹੀ ਕਹਿੰਦੇ, ਹਰ ਬਿਨ ਜੀਉ ਜਲ ਬਲ ਜਾਓ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜੀਵ ਆਤਮਾ, ਇਹ ਮਨੁਆ ਮਹਾਰਾਜ ਕਹਿੰਦੇ ਸੜ ਬਲ ਜਾਏ ਔਰ ਅੰਦਰੋਂ ਤਪਿਆ ਹੋਇਆ। ਇਸੇ ਨੂੰ ਗੁਰੂ ਨਾਨਕ ਦੇਵ ਜੀ ਧਨਾਸਰੀ ਰਾਗ ਵਿੱਚ ਕਹਿੰਦੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਮਹਾਰਾਜ ਕਹਿੰਦੇ ਜਿਵੇਂ ਕੋਹੜ ਦਾ ਰੋਗੀ ਵਿਰਲਾਪ ਕਰਦਾ ਆ ਨਾ, ਇਸੇ ਤਰ੍ਹਾਂ ਜਿਹਨੂੰ ਪਰਮਾਤਮਾ ਭੁੱਲਿਆ ਉਹ ਅੰਦਰੋਂ ਤਪਿਆ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਵਿੱਚ ਜਦੋਂ ਮਾਰੂ ਸੋਹਿਲੇ ਪੜ੍ਹੀਏ ਨਾ, ਤੇ ਮਹਾਰਾਜ ਕਹਿੰਦੇ ਜਿਸ ਨੂੰ ਵਿਸਰੈ ਪੁਰਖ ਵਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਉਹੀ ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨਾ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲ ਵਾਹਿਗੁਰੂ ਪਰਮਾਤਮਾ ਦੀ ਯਾਦ ਨਹੀਂ, ਸਿਮਰਨ ਨਹੀਂ, ਗੁਰੂ ਕੀ ਬਾਣੀ ਨਾਲ ਜੁੜੇ ਨਹੀਂ, ਮਹਾਰਾਜ ਕਹਿੰਦੇ ਹਾੜ ਦਾ ਮਹੀਨਾ ਉਹਨਾਂ ਲਈ ਅੱਤ ਦਾ ਤਪਸ਼ ਵਾਲਾ ਹੈ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ।
ਜਿਹੜੇ ਜਗਤ ਨੂੰ ਜੀਵਨ ਦੇਣ ਵਾਲੇ ਵਾਹਿਗੁਰੂ ਪਰਮਾਤਮਾ ਨੂੰ ਛੱਡ ਕੇ ਨਾ ਤੇ ਬੰਦੇ ਦੀ ਆਸ ਤੇ ਜਿਉਂਦੇ ਨੇ। ਕਈ ਵਾਰੀ ਬੰਦਾ ਰੱਬ ਤੇ ਓਨੀ ਆਸ ਨਹੀਂ ਕਰਦਾ ਜਿੰਨਾ ਇੱਕ ਬੰਦਾ ਦੂਜੇ ਬੰਦੇ ਤੇ ਆਸ ਲਾਈ ਬੈਠਾ ਹੈ। ਮਹਾਰਾਜ ਕਹਿਣ ਲੱਗੇ, ਬੰਦਿਆ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਹਾਰਾਜ ਕਹਿਣ ਲੱਗੇ, ਬੰਦੇ ਦੇ ਤੇ ਹੱਥ ਵਸ ਕੁਝ ਨਹੀਂ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਹਾਰਾਜ ਕਹਿੰਦੇ ਤੂੰ ਉਸ ਪਰਮਾਤਮਾ ਤੇ ਆਸ ਕਰ, ਪਰ ਬੰਦਾ ਪਰਮਾਤਮਾ ਦੀ ਆਸ ਨੂੰ ਛੱਡ ਕੇ ਬੰਦਿਆਂ ਦੇ ਆਸਰੇ ਤੇ ਜਿਉਂਦਾ ਪਿਆ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਇਹਨੂੰ ਹੀ ਭਾਈ ਗੁਰਦਾਸ ਜੀ ਕਹਿੰਦੇ, ਸੱਚਾ ਸਤਿਗੁਰ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਮਨਮੁਖ ਬੰਦਾ ਬੰਦਿਆਂ ਦਾ ਅੱਗੇ ਚੇਲਾ ਬਣਿਆ ਫਿਰਦਾ। ਚਾਹੀਦਾ ਤੇ ਇਹ ਸੀ ਵੀ ਸ਼ਬਦ ਗੁਰੂ ਦੇ ਨਾਲ ਜੁੜਦਾ, ਆਪਣੀ ਸੁਰਤ ਨੂੰ ਬਣਾਉਂਦਾ ਚੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਪਰ ਇਹ ਖੇਡ ਵਾਪਰੀ ਨਾ, ਬੰਦਾ ਪਰਮਾਤਮਾ ਦੀ ਆਸ ਨੂੰ ਛੱਡ ਕੇ ਬੰਦੇ ਦੀ ਆਸ ਤੇ ਜਿਉਂਦਾ ਪਿਆ, ਇਸੇ ਕਰਕੇ ਖੁਆਰ ਹੋ ਰਿਹਾ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਮਹਾਰਾਜ ਕਹਿੰਦੇ ਜੇ ਆਸ ਕਰਨੀ ਏ ਤੇ ਪਰਮਾਤਮਾ ਦੀ ਕਰ, ਆ ਬੰਦਿਆਂ ਦੀ ਆਸ ਤੇ ਜੀਵੇਂਗਾ ਤੇ ਨਿਰਾਸ਼ਤਾ ਪੱਲੇ ਪਏਗੀ। ਸਤਿਗੁਰੂ ਕਿਰਪਾ ਕਰਦੇ, ਦੁਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਤੇ ਜਿਹੜਾ ਬੰਦਾ ਵਾਹਿਗੁਰੂ ਪਰਮਾਤਮਾ ਨੂੰ ਭੁਲਾ ਕੇ ਦੁਐਤ ਭਾਵਨਾ ਵਿੱਚ, ਭਾਵ ਇੱਕ ਪਰਮਾਤਮਾ ਨੂੰ ਛੱਡ ਕੇ ਤੇ ਦੂਜੇ ਨਾਲ ਨੇਹ ਲਾਈ ਬੈਠਾ ਹੈ, ਮਹਾਰਾਜ ਕਹਿੰਦੇ ਇਹ ਬੰਦਾ ਹਮੇਸ਼ਾ ਖੁਆਰ ਹੁੰਦਾ ਹੈ। ਦੋਏ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ। ਇੱਥੇ ਖੁਆਰੀ ਪੱਲੇ ਪੈਂਦੀ ਏ। ਤੇ ਮਹਾਰਾਜ ਕਹਿਣ ਲੱਗੇ ਅੱਗੇ ਪਰਲੋਕ ਵਿੱਚ ਜਮਾਂ ਦੀ ਫਾਹੀ ਗਲ ਵਿੱਚ ਪੈ ਜਾਂਦੀ। ਜਿਹੜਾ ਬੰਦਾ ਪਰਮਾਤਮਾ ਨੂੰ ਭੁਲਾਈ ਫਿਰਦਾ ਹੈ ਨਾ, ਹਰ ਬਿਸਰਤ ਸਦਾ ਖੁਆਰੀ। ਮਹਾਰਾਜ ਕਹਿੰਦੇ ਹਮੇਸ਼ਾ ਖੁਆਰ ਹੀ ਹੁੰਦਾ ਹੈ। ਜੇਹਾ ਬੀਜੈ ਸੋ ਲੁਨੈ, ਮੱਥੈ ਜੋ ਲਿਖਿਆਸ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹ ਤੇ ਕਰਮਾਂ ਦੀ ਖੇਤੀ ਹੈ, ਜਿਹੋ ਜਿਹਾ ਕਰਮਾਂ ਦਾ ਬੀਜ ਬੀਜੇਗਾ ਉਹੋ ਜਿਹਾ ਫਲ ਵੱਢ ਲਏਗਾ। ਜਿਵੇਂ ਧਰਤੀ ਤੇ ਸਾਡੇ ਗੁਰਮੁਖੋ ਕਰਮਾਂ ਦਾ ਸੁਭਾਅ ਆ, ਧਰਤੀ ਦਾ ਸੁਭਾਅ ਇਹ ਹੈ ਵੀ ਜੋ ਉਹਦੇ ਵਿੱਚ ਬੀਜੋਗੇ, ਬਾਹਰ ਭਾਵੇਂ ਤੁਸੀਂ ਜਿੰਨਾ ਮਰਜ਼ੀ ਰੌਲਾ ਪਾਈ ਜਾਓ ਵੀ ਬੀਜ ਮੱਕੀ ਦੇ ਬੀਜ ਕੇ ਬਾਹਰ ਰੌਲਾ ਪਾਓ ਵੀ ਮੈਂ ਛੋਲੇ ਬੀਜੇ ਨੇ, ਪਰ ਧਰਤੀ ਨੇ ਸੱਚ ਪ੍ਰਗਟ ਕਰ ਦੇਣਾ। ਜਿੱਦਣ ਧਰਤੀ ਦੀ ਹਿੱਕ ਨੂੰ ਪਾੜ ਕੇ ਉਹ ਬੀਜ ਬਾਹਰ ਨਿਕਲ ਪਿਆ ਪੌਦਾ ਬਣ ਕੇ।
ਮਹਾਰਾਜ ਕਹਿਣ ਲੱਗੇ ਧਰਤੀ ਝੂਠ ਨਹੀਂ ਬੋਲਦੀ। ਇਸੇ ਤਰ੍ਹਾਂ ਜਿਹੜੇ ਕਰਮਾਂ ਦਾ ਬੀਜ ਅਸੀਂ ਆਪਣੇ ਸਰੀਰ ਰੂਪੀ ਖੇਤ ਦੇ ਅੰਦਰ ਬੀਜ ਰਹੇ ਹਾਂ ਨਾ, ਮਹਾਰਾਜ ਕਹਿਣ ਲੱਗੇ ਉਹ ਵੀ ਅਖੀਰ ਨੂੰ ਉੱਗ ਪੈਣਾ। ਜਿਹਾ ਬੀਜੈ ਸੋ ਲੁਨੈ, ਜਿਹੋ ਜਿਹਾ ਬੀਜ ਕਰਮਾਂ ਦਾ ਪਾਇਆ ਉਹ ਤੇ ਵੱਢਣਾ ਪੈਣਾ। ਸਤਿਗੁਰੂ ਜੀ ਕਹਿਣ ਲੱਗੇ ਇਹ ਤੇ ਕਰਮਾਂ ਸੰਦੜਾ ਖੇਤ ਹੈ, ਜੈਸਾ ਬੀਜੈ ਸੋ ਲੁਨੈ, ਕਰਮਾਂ ਸੰਦੜਾ ਖੇਤ। ਇਹ ਕਰਮਾਂ ਦੀ ਖੇਤੀ ਭਾਈ, ਚੰਗੇ ਕਰਮ ਕਰੇਗਾ ਉਹਦਾ ਫਲ ਚੰਗਾ ਮਿਲੇਗਾ, ਬੁਰੇ ਕਰਮ ਕਰੇਗਾ ਤੇ ਉਹਦਾ ਫਲ ਵੀ ਦੁੱਖ ਮਿਲੇਗਾ। ਜਿਹਾ ਬੀਜੈ ਸੋ ਲੁਨੈ, ਮੱਥੈ ਜੋ ਲਿਖਿਆਸ। ਮਹਾਰਾਜ ਕਹਿਣ ਲੱਗੇ ਜੋ ਤੇਰੇ ਭਾਗਾਂ ਵਿੱਚ ਲਿਖਿਆ ਹੈ ਨਾ, ਹੋਣਾ ਉਹ ਹੀ ਏ, ਤੂੰ ਚੰਗੇ ਕਰਮ ਕਰ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਫਰੀਦਾ ਜਿਨੀ ਕਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਮਹਾਰਾਜ ਨੇ ਤੇ ਵਾਰ-ਵਾਰ ਗੁਰਬਾਣੀ ਵਿੱਚ ਸੁਚੇਤ ਕੀਤਾ ਹੈ ਕਿ ਆਪੇ ਬੀਜ ਆਪੇ ਹੀ ਖਾਹੋ। ਭਾਈ ਇਹ ਤੇ ਕਰਮਾਂ ਦਾ ਖੇਤ ਏ, ਆਪ ਹੀ ਬੀਜਣਾ ਹੈ ਤੇ ਆਪ ਹੀ ਉਹ ਫਲ ਤੈਨੂੰ ਖਾਣਾ ਪੈਣਾ ਹੈ। ਜਿਹਾ ਬੀਜੈ ਸੋ ਲੁਨੈ, ਮੱਥੈ ਜੋ ਲਿਖਿਆਸ। ਰੈਨ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਸਤਿਗੁਰੂ ਜੀ ਕਹਿਣ ਲੱਗੇ ਆ ਤੇਰੀ ਜਿਹੜੀ ਜ਼ਿੰਦਗੀ ਹੈ, ਜੀਵਨ ਹੈ, ਇਹ ਵੀ ਇੱਕ ਰਾਤ ਦੀ ਤਰ੍ਹਾਂ ਹੈ। ਰਾਤ ਬੰਦਾ ਸੌਂ ਜਾਂਦਾ ਹੈ, ਸੂਰਜ ਦੀਆਂ ਕਿਰਨਾਂ ਬਾਹਰ ਨਿਕਲੀਆਂ, ਪ੍ਰਗਟ ਹੋਈਆਂ, ਪਤਾ ਲੱਗਿਆ ਰਾਤ ਸੁੱਤਿਆਂ ਹੀ ਲੰਘ ਗਈ। ਮਹਾਰਾਜ ਕਹਿਣ ਲੱਗੇ ਰੈਨ ਵਿਹਾਣੀ, ਇਸੇ ਤਰ੍ਹਾਂ ਜ਼ਿੰਦਗੀ ਦੀ ਜਿਹੜੀ ਰਾਤ ਏ ਉਹ ਗੁਰਮੁਖੋ ਗਾਫਲਤਾਈ, ਅਵਿਦਿਆ, ਬੇਸਮਝੀ ਦੀ ਨੀਂਦ ਵਿੱਚ ਸੁੱਤਿਆਂ ਲੰਘ ਗਈ ਤੇ ਪੱਲੇ ਪਛਤਾਵਾ ਰਹਿ ਗਿਆ। ਰੈਨ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ। ਇਹ ਜਿੰਦ ਨਿਮਾਣੀ ਨਿਰਾਸੀ ਹੋ ਕੇ ਚਲੀ ਗਈ, ਕਿਉਂਕਿ ਜੋ ਇੱਥੇ ਪ੍ਰਾਪਤ ਕਰਨ ਵਾਸਤੇ ਆਇਆ ਸੀ ਜ਼ਿੰਦਗੀ ਵਿੱਚ ਉਹ ਤੇ ਪ੍ਰਾਪਤ ਨਹੀਂ ਕੀਤਾ, ਫਿਰ ਪੱਲੇ ਪਛਤਾਵਾ ਤੇ ਨਿਰਾਸ਼ਤਾ ਪਈ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਤੇ ਜਿਨ੍ਹਾਂ ਨੂੰ ਵਾਹਿਗੁਰੂ ਪਰਮਾਤਮਾ ਜਾਂ ਸਤਿਗੁਰੂ ਦਾ ਮਿਲਾਪ ਹੋ ਗਿਆ ਨਾ, ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਗਏ, ਨਾਮ ਬਾਣੀ ਨਿਤਨੇਮ ਸੇਵਾ ਸਿਮਰਨ ਦੇ ਨਾਲ ਜੁੜ ਗਏ, ਮਹਾਰਾਜ ਕਹਿੰਦੇ ਉਹਨਾਂ ਦੀ ਦਰਗਾਹ ਵਿੱਚ ਬੰਦ ਖਲਾਸੀ ਹੋ ਗਈ। ਜਿਹੜੇ ਗੁਰੂ ਦੀ ਆਗਿਆ ਵਿੱਚ ਚੱਲੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੇ, ਉਹ ਤੇ ਜਿਉਂਦੇ ਜੀ ਮੁਕਤ ਹੋ ਗਏ। ਸਤਿਗੁਰੂ ਕਹਿਣ ਲੱਗੇ ਉਹਨਾਂ ਦੀ ਬੰਦ ਖਲਾਸੀ ਹੋ ਗਈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਇਸ ਲਈ ਮਹਾਰਾਜ ਕਹਿੰਦੇ, ਸਿੱਖਾ ਬੇਨਤੀ ਕਰਿਆ ਕਰ ਕਿ ਹੇ ਵਾਹਿਗੁਰੂ ਜੀ, ਹੇ ਸਤਿਗੁਰੂ ਜੀ, ਕਿਰਪਾ ਕਰੋ, ਆਪਣੀ ਮਿਹਰ ਕਰੋ, ਕਿਰਪਾ ਕਰੋ, ਤੁਹਾਡੇ ਦਰਸ਼ਨਾਂ ਦੀ ਮੇਰੇ ਅੰਦਰ ਪਿਆਸ ਪੈਦਾ ਹੋ ਜਾਏ। ਦਰਸ਼ਨਾਂ ਦੀ ਵੀ ਇੱਕ ਪਿਆਸ ਹੁੰਦੀ ਏ। ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕਹੇ ਬਲ ਬਲ ਜਾਸਾ। ਜਿਹਦੇ ਅੰਦਰ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ, ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਉਹਦੇ ਤੋਂ ਕੁਰਬਾਨ ਜਾਨਾ। ਦਰਸ਼ਨਾਂ ਦੀ ਇੱਛਾ ਪੈਦਾ ਹੋ ਜਾਏ। ਸਤਿਗੁਰੂ ਕਹਿੰਦੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਸਤਿਗੁਰੂ ਜੀ ਤੁਹਾਡੇ ਤੋਂ ਬਿਨਾਂ ਤੁਹਾਡੇ ਵਰਗਾ ਦੂਜਾ ਕੋਈ ਨਹੀਂ। ਮੇਰੀ ਇੱਕੋ ਅਰਦਾਸ ਹੈ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਮੈਨੂੰ ਨਾਮ ਦੀ ਦਾਤ ਬਖਸ਼ੋ ਤੇ ਦਰਸ਼ਨਾਂ ਦੀ ਪਿਆਸ ਬਖਸ਼ੋ। ਮਹਾਰਾਜ ਕਿਰਪਾ ਕਰੋ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਹੋ ਜੀ ਕਿਰਪਾ ਕਰੋ ਮਹਾਰਾਜ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਸਤਿਗੁਰੂ ਕਹਿੰਦੇ ਇਹ ਹਾੜ ਦਾ ਮਹੀਨਾ ਉਹਦੇ ਲਈ ਅੱਤ ਦਾ ਸੁਖਦਾਈ ਹੋ ਜਾਂਦਾ ਹੈ, ਅੱਤ ਦਾ ਸੁਹਾਵਣਾ ਹੋ ਜਾਂਦਾ ਹੈ। ਜਿਸ ਮਨ ਹਰ ਚਰਨ ਨਿਵਾਸ, ਜਿਸ ਜੀਵ ਦੇ ਮਨ ਵਿੱਚ ਸਤਿਗੁਰੂ ਜੀ ਦੇ ਚਰਨ, ਗੁਰੂ ਕੀ ਬਾਣੀ, ਗੁਰੂ ਕਾ ਸ਼ਬਦ, ਗੁਰੂ ਕੇ ਨਾਮ ਵਸ ਜਾਣ, ਮਹਾਰਾਜ ਕਹਿਣ ਲੱਗੇ ਉਹ ਅੰਦਰੋਂ ਬਾਹਰੋਂ ਸੀਤਲ ਹੁੰਦਾ ਹੈ। ਗੁਰੂ ਅਰਜਨ ਦੇਵ ਜੀ ਨੂੰ ਅੱਤ ਦੀ ਗਰਮੀ ਵਿੱਚ ਤੱਤੀ ਲੋਅ ਤੇ ਬਿਠਾਇਆ, ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਤਪਿਆ ਹੋਇਆ ਰੇਤਾ ਸੀਸ ਵਿੱਚ ਪਾਇਆ ਗਿਆ, ਪਰ ਗੁਰੂ ਅਰਜਨ ਦੇਵ ਜੀ ਨੂੰ ਡੁਲਾ ਨਾ ਸਕੇ, ਕਿਉਂਕਿ ਗੁਰੂ ਅਰਜਨ ਦੇਵ ਜੀ ਕਲ ਤਾਤੀ ਠਾਂਡਾ ਹਰ ਨਾਉ, ਠੰਡੇ ਨਾਮ ਨਾਲ ਜੁੜੇ ਹੋਏ ਨੇ। ਅੰਦਰ ਠੰਡ ਦਾ ਸੋਮਾ ਨਾਮ ਵਸਿਆ ਹੋਇਆ ਹੈ। ਮਹਾਰਾਜ ਕਹਿਣ ਲੱਗੇ ਹਾੜ ਦਾ ਮਹੀਨਾ ਉਹਨਾਂ ਲਈ ਅਤ ਸੁਹਾਵਣਾ, ਅੱਤ ਦਾ ਸੁਖਦਾਈ ਬਣ ਜਾਂਦਾ ਹੈ, ਜਿਹੜੇ ਨਾਮ ਨਾਲ, ਸਿਮਰਨ ਨਾਲ, ਗੁਰੂ ਕੀ ਬਾਣੀ ਨਾਲ ਜੁੜ ਜਾਂਦੇ ਨੇ। ਸਤਿਗੁਰੂ ਕਿਰਪਾ ਕਰਨ। ਇਹ ਸੀ ਸੰਖੇਪ ਜੀ ਵਿਚਾਰ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਖਿਮਾ ਬਖਸ਼ ਦੇਣੀ। ਸਤਿਗੁਰੂ ਸੁਮੱਤ ਬਖਸ਼ਣ, ਮਹਾਰਾਜ ਕਿਰਪਾ ਕਰਨ। ਆਪ ਸਮੂਹ ਸੰਗਤ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨ, ਸਾਰਿਆਂ ਦਾ ਆਇਆ ਹੋਇਆ ਸਫਲਾ ਹੋਵੇ। ਮਹਾਰਾਜ ਕਿਰਪਾ ਕਰਨ, ਇਹ ਹਾੜ ਦਾ ਮਹੀਨਾ ਸਭਨਾਂ ਲਈ ਸੁਖਦਾਈ, ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।